ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਗੱਭਣ, ਦੋਨੇ ਜਰਸੀਆਂ ਨੇ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਪਿੰਡ ਮਧੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈ ਨਿਹਾਲ ਸਿੰਘ ਵਾਲਾ ਤੇ ਜਾਣੀ ਕਿ ਸੈਦੋ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਣੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਬਾਈ ਜੀ ਗੋਬਿੰਦ ਸਿੰਘ।
ਮੋਬਾਈਲ ਨੰਬਰ ਜੀ?
75083 68485।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਦੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਬਾਈ ਜੀ।
ਕਦੋਂ ਸੂਈ ਆ ਬਾਈ?
ਅੱਜ ਸੂਈ ਆ ਵੀਰੇ 11 ਵਜੇ।
ਸਵੇਰੇ 11 ਵਜੇ।
ਹਾਂਜੀ।
ਬੱਚਾ ਕੀ ਦੇਤਾ ਬਾਈ?
ਵੱਛੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ। ਜੇਰ ਪੈ ਗਈ ਹੈ?
ਹਾਂ, ਜੇਰ ਪੈ ਗਈ ਬਾਈ।
ਜੇਰ ਬਾਈ ਆ ਰੱਖੀ।
ਠੰਡੀ ਬਹੁਤ ਆ ਵੀਰੇ।
ਠੀਕ ਆ।
ਜਿਵੇਂ ਮਰਜ਼ੀ ਕਰੀ ਚੱਲ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਕਿੰਨਾ ਬੋਲਾ ਕੱਢਿਆ ਫਿਰ?
ਬੌਲੀ ਕੱਢੀ ਹੈ ਵੀਰੇ ਮੈਂ 5 ਕਿਲੋ ਦੀ।
5 ਕਿਲੋ। ਠੀਕ ਆ, ਖੋਲ੍ਹੋ ਬਈ ਤੋਰ। ਚਵਾਈ ਚੁਈ ਕਿਵੇਂ ਆ?
ਜਮਾ ਇੱਕ ਨੰਬਰ ਆ ਜੀ।
ਇੱਕ ਨੰਬਰ ਆ, ਠੀਕ ਆ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਪੋਲੀ ਆ ਪੂਰੀ ਵੀਰੇ।
ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਪੋਲੀ ਆ ਚਵਾਈ ਦੀ ਪੂਰੀ। ਤੋਰਾ ਤਾਰਾ ਚੈੱਕ ਕਰ ਲਓ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਵੀਰੇ ਲੈਣ ਦੇਣ ਨੂੰ ਕੋ ਕਰੀ ਚੱਲ, 52,000 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ, 52,000 ਰੁਪਿਆ ਬਾਈ ਨੇ ਮੁੱਲ ਰੱਖਿਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਸੂਈ ਸਵਾਈ ਆ, ਬੱਚਾ ਵੀ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਵੀ ਚੰਗੀ ਆ। ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ। ਤੇ ਥਣ ਦੇਖੋ ਬਾਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਰ। ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ।
ਠੰਡੀ ਦਾ ਲੈ ਬਾਈ, ਇੰਨੀ ਮਾਰ ਦਿੰਦੇ ਆ ਧਾਰਾਂ ਆਪਾਂ ਲੈ।
ਲੈ ਬਾਈ ਮੌਜ ਨਾਲ ਬਹਿ ਗਿਆ ਬਾਈ, ਕਹਿੰਦੀ ਕਰਮ ਵਾਲੀ ਕੋਈ ਨਹੀਂ, ਮੌਜ ਨਾਲ ਖੜੀ ਆ।
ਲੈ ਲੈ।
ਚਵਾਈ ਬਹੁਤ ਚੰਗੀ ਹੈ ਨਾ, ਕਿਆ ਬਾਤ ਹੈ, ਚਵਾਈ ਚੰਗੀ ਆ।
ਹਾਂਜੀ, ਪੋਲੀ ਆ ਬਾਈ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ,
ਦੂਜਾ ਸੂਆ ਬਾਈ ਜੀ।
ਕਿੰਨੇ ਦਿਨ ਲੈਂਦੀ ਹੈ ਇਹ?
ਇਹ ਲੈ ਜੂ 10 ਦਿਨ ਵੀਰੇ।
ਕੀ ਰਿਕਾਰਡ ਆ ਦੁੱਧ ਬਾਈ?
ਦੁੱਧ ਨੇ 22 ਲੀਟਰ ਦਿੱਤਾ ਅੱਗੇ ਵੀਰੇ।
22 ਲੀਟਰ।
ਹਾਂਜੀ, ਢਿੱਲ ਬਹੁਤ ਆ, ਹਜੇ 10 ਦਿਨ ਲੈਂਦੀ ਬੱਸੀ, ਕੱਚੀ ਬਹੁਤ ਆ।
ਢਿੱਲਾਂ ਬਹੁਤ ਪਈਆਂ ਹਨਾ, ਢਿੱਲ ਬਹੁਤ ਪਈ ਆ ਬਈ, ਦਿਨ ਹਜੇ ਲੈਂਦੀ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲੂ।
ਬਸ ਪੁੱਤ।
ਫੇਸ ਬੜਾ ਚੰਗਾ, ਰਾਜੀ ਰੋਜੀ ਫੁੱਲ ਆ ਬਾਈ। ਕੀ ਮੁੱਲ ਆ ਬਾਈ ਕੱਚੀ ਦਾ?
ਮੁੱਲ ਵੀਰੇ 65 ਕਰਾ ਲਾ, 70 ਕਰਾ ਲਾ, 62 ਚੋਂ ਮਾਣ ਤਾਣ ਕਰਾਂਗੇ।
ਠੀਕ ਆ ਬਾਈ, 62,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ।
ਹਾਂਜੀ।
ਸਮੀ ਪਲੀ ਰਾਜੀ ਰੋਜੀ ਫੁੱਲ ਆ, ਤੋਰਾ ਥਾਰਾ ਚੰਗਾ, ਚਮਕ ਚੰਗੀ ਆ ਬੈਠ ਤੇ ਬਾਈ। ਥਣ ਵੀ ਕੱਲਾ ਕੱਲਾ ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ ਲੱਗਿਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾ ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।